ਹੈਲੋ ਦੋਸਤੋ, ਮੈਂ ਤੁਹਾਡਾ ਦਵਿੰਦਰ ਸਿੰਘ ਅੱਜ ਤੁਹਾਡੇ ਵਾਸਤੇ ਬਹੁਤ ਵਧੀਆ 5 ਕਿਲਿਆਂ ਦਾ ਟੱਕ ਲੈ ਕੇ ਆਇਆ। ਪਹਿਲਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਇਹ ਮੇਰੇ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੱਧ ਤੋਂ ਵੱਧ ਕਰੋ। ਹੋਰ ਜ਼ਮੀਨਾਂ ਵਾਸਤੇ ਤੁਹਾਨੂੰ ਵਾਧੂ ਵੀਡੀਓ ਪਾਵਾਂਗੇ, ਇਹਨੂੰ ਸਬਸਕ੍ਰਾਈਬ ਕਰੋ। ਅੱਜ ਲੈ ਕੇ ਆਇਆ ਤੁਹਾਡੇ ਵਾਸਤੇ 5 ਕਿਲਿਆਂ ਦਾ ਟੱਕ ਵਾ, ਜਿਹੜੇ ਆ ਸਾਹਮਣੇ ਲਿੰਕ ਰੋਡ ਨਾਲ 2.5 ਕਿਲਿਆਂ ਦਾ ਮੱਥਾ ਲੱਗਦਾ ਜੇ। ਤੇ ਆ ਪੱਧਰਾ ਟੱਕ ਜੇ, 5 ਕਿੱਲੇ ਵਾਹਣ ਆ, ਬਿਲਕੁਲ ਪੱਧਰਾ। ਆ ਸਾਹਮਣੇ ਮੋਟਰ ਵਾ ਜਿਹੜੀ ਤੁਹਾਨੂੰ ਦਿਖਾਈ ਦੇਣ ਡਈ ਆ, ਕੱਲੇ ਦੀ ਮੋਟਰ ਵਾ, ਕਿਸੇ ਨਾਲ ਕੋਈ ਸਾਂਝੀ ਨਹੀਂ ਆ। 5 ਕਿੱਲਿਆਂ 'ਚ ਇੱਕ ਮੋਟਰ ਵਾ ਤੇ 2.5 ਕਿੱਲਿਆਂ ਦਾ ਇਹ ਟੱਕ ਵਾ ਜੀ। ਆ ਸਾਹਮਣੇ ਵੇਖੋ, ਆ ਇੱਟਾਂ ਵਾਲਾ ਪਿਆ ਜਾਂਦਾ ਉੱਥੋਂ ਤੱਕ, ਤੇ ਇੱਧਰੋਂ ਆ ਸੜਕ ਵਾ ਆਪਣੀ ਸਿੱਧੀ ਜਿਹੜੀ ਰਣ ਸਿੰਘ ਪੰਡੋਰੀ ਨੂੰ ਜਾਂਦੀ ਆ। ਇਹ ਹੈਗਾ ਵਾ ਜੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਜਿਹੜੀ ਇਹ ਅੰਮ੍ਰਿਤਸਰ ਤੇ ਤਰਨਤਾਰਨ ਰੋਡ ਤੋਂ ਸਿਰਫ 1 ਕਿਲੋਮੀਟਰ ਹੀ ਪਛਾਂ ਵਾ। ਤੇ ਇਹ ਹੈਗਾ ਵਾ ਜਿਹੜੀ ਰਣ ਸਿੰਘ ਨੂੰ, ਇਹ ਕੋਟ ਤੋਂ ਰਣ ਸਿੰਘ ਪੰਡੋਰੀ ਨੂੰ ਸੜਕ ਜਾਂਦੀ, ਉਹਦੇ ਉੱਪਰ ਵਾ ਜੀ। ਇਹ ਬਿਲਕੁਲ ਸਸਤੀ ਜ਼ਮੀਨ ਵਾ, ਬਹੁਤ ਸੋਹਣੀ ਜ਼ਮੀਨ ਵਾ। 2.5 ਕਿੱਲਿਆਂ ਦਾ ਲਿੰਕ ਰੋਡ ਨਾਲ ਮੱਥਾ ਲੱਗਦਾ ਜੀ ਤੇ ਬਹੁਤ ਸੋਹਣੀ ਜ਼ਮੀਨ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੈਂ ਇੱਥੇ ਆਪਣਾ ਨੰਬਰ ਦੇ ਦਾਂਗਾ ਤੇ ਬਹੁਤ ਹੀ ਸਸਤੇ ਰੇਟ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਮਿਲੂਗੀ ਜੀ। ਤੇ 2.5 ਕਿੱਲਿਆਂ ਦਾ ਮੱਥਾ ਲੱਗਦਾ ਲਿੰਕ ਰੋਡ ਨਾਲ ਜੀ ਤੇ ਕੱਲੇ ਦੀ ਮੋਟਰ ਵਾ, ਕਿਸੇ ਨਾਲ ਕੋਈ ਰੌਲਾ ਨਹੀਂ ਆ। ਇੱਕ ਨੰਬਰ ਖਾਤਾ ਵੀ ਸਾਫ਼ ਆ ਜੀ। ਤੇ ਆ ਜਿਹੜੀ ਸੜਕ ਵਾ ਸਿੱਧੀ ਆ ਰਣ ਸਿੰਘ ਪੰਡੋਰੀ ਨੂੰ ਜਾਂਦੀ ਆ ਤੇ ਇੱਧਰ ਦੇ ਪਾਸੇ ਨਾਲ ਹੀ ਕੋਟ ਪਿੰਡ ਵਾ। 2.5 ਕਿੱਲਿਆਂ ਦਾ ਮੱਥਾ ਵਾ ਜੀ, ਇਹ 5 ਕਿੱਲੇ ਵਾਹਣ ਵਾ ਜੀ, ਪੱਧਰੀ ਜ਼ਮੀਨ ਵਾ ਜੀ। ਆ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਜਿੱਦਾਂ ਦੱਸਿਆ ਜਾਂਦਾ। ਤੇ ਹੱਥ ਜੋੜ ਕੇ ਬੇਨਤੀ ਆ ਵੀ ਆਹ ਪੇਜ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਉਣ ਵਾਲੀਆਂ ਹੋਰ ਤੁਹਾਨੂੰ ਵੀਡੀਓ ਮੈਂ ਪਾ ਸਕਾਂ।